ਤਾਂ ਸਰਹਿੰਦ ਫ਼ਤਿਹ ਦਿਵਸ ਮੌਕੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਵੱਲੋਂ ਵਿਸ਼ੇਸ਼ ਸੰਦੇਸ਼ ਦਿੱਤਾ ਗਿਆ ਹੈ। ਆਓ ਜਾਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਮੂਹ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਤੇ ਖਾਲਸਾ ਪੰਥ ਸਰਹਿੰਦ ਫ਼ਤਿਹ ਦਿਵਸ, ਸਰਹਿੰਦ ਫ਼ਤਿਹ ਦਿਵਸ, ਜਿਸ ਤੋਂ ਬਾਅਦ ਸਿੱਖਾਂ ਨੇ ਪਹਿਲਾ ਆਪਣਾ ਆਜ਼ਾਦ ਸਿੱਖ ਰਾਜ ਕਾਇਮ ਕੀਤਾ ਵਾ। ਅੱਜ ਸਰਹਿੰਦ ਫ਼ਤਿਹ ਦਿਵਸ ਨੂੰ ਮਨਾਇਆ ਜਾ ਰਿਹਾ। ਅੱਜ ਦੇ ਦਿਨ ਹੀ ਪੰਥ ਦੇ ਵਾਲੀ ਸ਼ਾਹੀ ਸ਼ਹਿਨਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਥਾਪੜਾ ਪਾ ਕੇ ਬਾਬਾ ਬੰਦਾ ਸਿੰਘ ਬਹਾਦਰ ਦੀ ਅਗਵਾਈ ਦੇ ਵਿੱਚ ਖਾਲਸਾਈ ਫੌਜਾਂ ਨੇ ਚੱਪੜਚਿੜੀ ਦੇ ਮੈਦਾਨ ਦੇ ਵਿੱਚ ਸੂਬਾ ਸਰਹੰਦ ਵਜ਼ੀਰ ਖਾਨ, ਜਿਹਨੂੰ ਖਾਨ ਵਜੀਦਾ ਵੀ ਆਖਦੇ ਨੇ, ਉਹਨੂੰ ਲੱਕ ਤੋੜਵੀਂ ਹਾਰ ਦਿੱਤੀ ਸੀ। ਤਵਾਰੀਖ ਨੂੰ ਜਦੋਂ ਆਪਾਂ ਪੜ੍ਹਦੇ ਹਾਂ ਤਾਂ ਇਹ ਜੰਗ ਕੋਈ ਸਾਵੀਂ ਨਹੀਂ ਸੀ, ਇਹ ਜੰਗ ਅਸਾਵੀਂ ਸੀ। ਇੱਕ ਪਾਸੇ ਸਦੀਆਂ ਤੋਂ ਉਹ ਹਕੂਮਤ ਜਿਹੜੀ ਇੱਥੇ ਰਾਜ ਕਰ ਰਹੀ ਸੀ, ਜਿਸ ਦੇ ਬਾਰੇ ਇਹ ਆਖਿਆ ਜਾਂਦਾ ਸੀ ਕਿ ਇਹਨਾਂ ਨੂੰ ਹਰਾਉਣਾ ਮੁਸ਼ਕਲ ਹੀ ਨਹੀਂ ਸਗੋਂ ਅਸੰਭਵ ਹੈ, ਉਸ ਹਕੂਮਤ ਨੂੰ, ਮੁਗਲੀਆ ਹਕੂਮਤ ਨੂੰ ਅੱਜ ਦੇ ਦਿਨ ਗੁਰੂ ਖਾਲਸੇ ਨੇ ਚੱਪੜਚਿੜੀ ਦੇ ਮੈਦਾਨ ਦੇ ਵਿੱਚ ਲੱਕ ਤੋੜਵੀਂ ਹਾਰ ਦਿੱਤੀ। ਇਸ ਜੰਗ ਦੇ ਵਿੱਚ ਬਾਬਾ ਬਾਜ ਸਿੰਘ ਜੀ ਬੜੇ ਕਮਾਲ ਦੇ ਲੜੇ। ਇਸ ਜੰਗ ਦੇ ਵਿੱਚ ਬਾਬਾ ਆਲੀ ਸਿੰਘ ਜੀ, ਬਾਬਾ ਮਾਲੀ ਸਿੰਘ ਜੀ, ਬਾਬਾ ਵਿਨੋਦ ਸਿੰਘ ਜੀ ਲੜੇ ਔਰ ਇਸ ਜੰਗ ਦੇ ਵਿੱਚ ਹੀ ਸਰਦਾਰ ਫਤਿਹ ਸਿੰਘ, ਭਾਈ ਫਤਿਹ ਸਿੰਘ ਹੋਣਾਂ ਨੇ ਵਜ਼ੀਰ ਖਾਨ ਨੂੰ ਉਸ ਦੇ ਹਾਥੀ ਦੇ ਉੱਤੇ ਚੜ੍ਹ ਕੇ ਮਾਰਿਆ ਸੀ ਔਰ ਉਹਨੂੰ ਬਾਅਦ ਵਿੱਚ ਉਹਦੀ ਲਾਸ਼ ਨੂੰ ਘੋੜਿਆਂ ਦੇ ਮਗਰ ਬੰਨ੍ਹ ਕੇ ਸਰਹੰਦ ਦੀ ਧਰਤੀ ਨੂੰ ਧੂਹ ਕੇ ਲੈ ਗਏ ਸੀ। ਸਰਹੰਦ ਦੀ ਧਰਤੀ ਤੇ ਜਦੋਂ ਗੁਰੂ ਕਾ ਖਾਲਸਾ ਪਹੁੰਚਿਆ, ਇਹਨਾਂ ਦੇ ਵਿੱਚ ਜੋਸ਼ ਠਾਠਾ ਮਾਰਦਾ ਸੀ। ਸਾਰਿਆਂ ਦੇ ਚੇਤਿਆਂ ਦੇ ਵਿੱਚ ਸੀ ਕਿ ਜਦੋਂ 1704 ਈਸਵੀ ਦੇ ਵਿੱਚ ਕਲਗੀਧਰ ਪਾਤਸ਼ਾਹ ਜੀ ਦੇ ਛੋਟੇ ਸਾਹਿਬਜ਼ਾਦੇ ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ, ਇਹਨਾਂ ਨੂੰ ਸਰਹੰਦ ਦੀ ਧਰਤੀ ਤੇ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕੀਤਾ ਸੀ। ਇਹ ਸਾਰਿਆਂ ਦੇ ਚੇਤਿਆਂ ਦੇ ਵਿੱਚ ਸੀ, ਇਸ ਜ਼ੁਲਮੀ ਰਾਜ ਦੀ ਅਸੀਂ ਜੜ੍ਹ ਪੁੱਟਣੀ ਹੈ। ਭਾਵੇਂ ਸਿੱਖਾਂ ਦੇ ਕੋਲ ਬਹੁਤੇ ਵੱਡੇ ਹਥਿਆਰ ਨਹੀਂ ਸਨ, ਪਰ ਉਹਨਾਂ ਨੂੰ ਗੁਰੂ ਤੇ ਭਰੋਸਾ ਸੀ, ਉਹਨਾਂ ਦੇ ਅੰਦਰ ਸਿਦਕ ਸੀ, ਉਹਨਾਂ ਦੇ ਅੰਦਰ ਇਹ ਦ੍ਰਿੜਤਾ ਸੀ, ਅਸੀਂ ਇਸ ਗੁਰੂ ਮਾਰੀ ਸਰਹੰਦ ਦੀ ਇੱਟ ਦੇ ਨਾਲ ਇੱਟ ਖੜਕਾਉਣੀ ਹੈ। ਤੋ ਗੁਰੂ ਕਾ ਖਾਲਸਾ ਸਰਹੰਦ ਪਹੁੰਚਿਆ। ਸੁੱਚਾਨੰਦ ਲੁਕ ਕੇ ਬੈਠਾ ਸੀ, ਜਿਹਨੇ ਕਿਹਾ ਸੀ ਇਹ ਸੱਪ ਦੇ ਬੱਚੇ ਨੇ, ਜੰਮਦਿਆਂ ਦੇ ਸਿਰ ਫੇਹ ਦੇਣੇ ਚਾਹੀਦੇ ਨੇ। ਉਹਨੂੰ ਲੱਭ ਕੇ ਉਹਦੀ ਨੱਕ ਦੇ ਵਿੱਚ ਨਕੇਲ ਪਾ ਕੇ ਸਰਹੰਦ ਦੀ ਧਰਤੀ ਦੇ ਉੱਤੇ ਘੁਮਾਇਆ ਗਿਆ ਤੇ ਸਰਹੰਦ ਦੀ ਧਰਤੀ ਤੇ ਘੁਮਾ ਕੇ ਲੋਕਾਂ ਨੂੰ ਇੱਕ ਸੰਦੇਸ਼ ਦਿੱਤਾ ਗਿਆ, ਭਾਵੇਂ ਕੋਈ ਜ਼ੁਲਮ ਕਰਨ ਵਾਲਾ ਹੋਵੇ ਤੇ ਭਾਵੇਂ ਕੋਈ ਜ਼ੁਲਮ ਦੀ ਹਮਾਇਤ ਕਰਨ ਵਾਲਾ ਹੋਵੇ, ਇੱਕ ਦਿਨ ਉਹ ਆਉਂਦਾ ਹੈ ਜਦੋਂ ਜ਼ੁਲਮ ਕਰਨ ਵਾਲਿਆਂ ਨੂੰ ਤੇ ਜ਼ੁਲਮ ਦੀ ਹਮਾਇਤ ਕਰਨ ਵਾਲਿਆਂ ਨੂੰ ਆਪਣੇ ਕੀਤੇ ਹੋਏ ਪਾਪਾਂ ਦੀ ਸਜ਼ਾ ਜਿਹੜੀ ਹੈ ਉਹ ਜ਼ਰੂਰ ਮਿਲਦੀ ਹੈ। ਕਰਨੀ ਦਾ ਫਲ ਉਹਨਾਂ ਨੂੰ ਇੱਥੋਂ ਭੁਗਤ ਕੇ ਜਾਣਾ।